ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਹ ਨੇ ਕੁਝ ਮਸਾਲੇ: ਧਨੀਆ ਸਾਬਤਾ, ਜੀਰਾ ਸਾਬਤਾ, ਬੜੀ ਇਲਾਇਚੀ, ਕਾਲੀਆਂ ਮਿਰਚਾਂ, ਲੌਂਗ, ਤੇਜ ਪੱਤਾ ਤੇ ਚਾਰ ਕਾਜੂ ਦੇ ਪੀਸ ਆ। ਤੇ ਇਹ ਸਾਬਤੇ ਮਸਾਲੇ ਆਪਾਂ ਇਹਦੇ ਵਿੱਚ ਪਾਏ ਆ ਪਹਿਲਾਂ। ਤੇ ਪਹਿਲਾਂ ਇਹਨਾਂ ਨੂੰ ਆਪਾਂ ਭੁੰਨਦੇ ਆ। ਤੇਲ ਥੋੜ੍ਹਾ ਜਿਹਾ ਮੈਂ ਜ਼ਿਆਦਾ ਪਾਇਆ ਕਿਉਂਕਿ ਇਹਦੇ ਵਿੱਚ ਹੀ ਆਪਾਂ ਜਿਹੜਾ ਤੜਕਾ ਭੁੰਨਣ ਲੱਗੇ, ਇਹਦੇ ਵਿੱਚ ਆਪਾਂ ਟੀਂਡੇ ਬਣਾਉਣ ਲੱਗੇ ਆ ਤੇ ਇਹਦੇ ਵਿੱਚ ਆਪਾਂ ਟੀਂਡੇ ਫਰਾਈ ਕਰਨੇ, ਇਹਦੇ ਵਿੱਚ ਬਾਅਦ ਵਿੱਚ ਤੜਕਾ ਲਾਣਾ ਆਪਾਂ। ਤੇ ਇਹਨੂੰ ਮਸਾਲੇ ਨੂੰ ਥੋੜਾ ਭੁੰਨ ਲਿਆ ਤੇ ਇਹਦੇ ਵਿੱਚ ਆਪਾਂ ਹੁਣ ਜਿਹੜੇ ਆ ਚਾਰ ਪਿਆਜ਼ ਮੀਡੀਅਮ ਸਾਈਜ਼ ਦੇ ਮੋਟੇ-ਮੋਟੇ ਕੱਟ ਕੇ ਪਾ ਦੇਣੇ ਆ। ਤੇ ਇਸ ਤਰ੍ਹਾਂ ਟੀਂਡੇ ਬਣਾਉਂਗੇ ਨਾ, ਬਹੁਤ ਹੀ ਟੇਸਟੀ ਬਣੂਗੇ, ਬਾਰ-ਬਾਰ ਤੁਸੀਂ ਬਣਾ ਕੇ ਖਾਓਗੇ, ਕਿਉਂਕਿ ਟੀਂਡੇ ਘੀਆ ਅੱਜ ਕੱਲ੍ਹ ਜਿਹੜੇ ਬੱਚੇ ਆ ਘੱਟ ਪਸੰਦ ਕਰਦੇ ਆ। ਇਸ ਤਰ੍ਹਾਂ ਬਣਾ ਕੇ ਖਿਲਾਉਂਗੇ ਨਾ ਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗੂਗਾ ਕਿ ਕੀ ਬਣਾਏ ਆ। ਬਹੁਤ ਹੀ ਸਵਾਦ ਸਬਜ਼ੀ ਇੱਦਾਂ ਬਣ ਕੇ ਤਿਆਰ ਹੁੰਦੀ ਆ। ਚਾਰ ਪਿਆਜ਼ ਆਪਾਂ ਮੀਡੀਅਮ ਸਾਈਜ਼ ਦੇ ਜਿਹੜੇ ਆ ਕੱਟ ਕੇ ਪਾ ਦਿੱਤੇ ਆ ਤੇ ਦੋ ਆਪਾਂ ਲਏ ਆ ਟਮਾਟਰ ਤੇ ਇਹ ਵੀ ਆਪਾਂ ਇਹਦੇ ਵਿੱਚ ਕੱਟ ਕੇ ਪਾ ਦੇਣੇ ਆ। ਤੇ ਪੰਜ ਸੱਤ ਜਿਹੜੀਆਂ ਹਰੀਆਂ ਲਾਲ ਮਿਰਚਾਂ ਆ, ਉਹ ਵੀ ਆਪਾਂ ਇਹਦੇ ਵਿੱਚ ਹੀ ਪਾ ਦੇਣੀਆਂ। ਇਹ ਪਹਿਲਾਂ ਆਪਾਂ ਤੜਕਾ ਜਿਹੜਾ ਹੈ ਨਾ ਥੋੜ੍ਹਾ ਜਿਹਾ ਨਰਮ ਕਰਕੇ ਕੱਢ ਲੈਣਾ ਇਹਦੇ ਵਿੱਚੋਂ। ਤੇਲ ਮੈਂ ਤਾਂ ਹੀ ਥੋੜ੍ਹਾ ਜਿਹਾ ਜ਼ਿਆਦਾ ਪਾਇਆ। ਤੇ ਦੇਖੋ ਮਿਰਚਾਂ ਵੀ ਵਿੱਚੇ ਹਰੀਆਂ ਵਿੱਚੇ ਲਾਲ ਆ, ਹਰੀਆਂ ਲਾਲ ਹੋ ਗਈਆਂ ਤੇ ਇਹ ਵੀ ਪਾ ਦਿੱਤੀਆਂ। ਇਹਨੂੰ ਕਰਕੇ ਮਿਕਸ ਆਪਾਂ ਢੱਕ ਦਿੰਨੇ ਆ। ਢੱਕ ਕੇ ਜਿਹੜਾ ਛੇਤੀ ਨਰਮ ਹੋ ਜਾਊਗਾ। ਤੇ ਵੀਡੀਓ ਤੁਹਾਨੂੰ ਪਤਾ ਹੀ ਆ ਕਿ ਅਸੀਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਉਣੇ ਹੁੰਦੇ ਆ ਜੀ, ਛੋਟੀ ਰੱਖਣ ਦੀ ਕੋਸ਼ਿਸ਼ ਕਰਦੀ ਹੁੰਦੀ ਆ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਇਹਨੂੰ ਸਪੋਰਟ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਨਵੇਂ ਵੀਵਰ ਸਬਸਕ੍ਰਾਈਬ ਕਰੋ ਜੀ। ਤੇ ਉਹ ਆਪਾਂ ਢੱਕ ਦਿੱਤਾ, ਤੜਕਾ ਤਿਆਰ ਹੋਊਗਾ। ਦੇਖੋ ਟਿੰਡੇ ਆਪਾਂ ਧੋ ਲਏ ਆ, ਸਾਫ਼ ਸੁਥਰੇ ਟਿੰਡੇ ਲੈ ਦੇਖ ਕੇ ਆਪਾਂ ਲਿਆਂਦੇ ਆ। ਤੇ ਇਹਨਾਂ ਨੂੰ ਹੁਣ ਜਿਹੜਾ ਆਪਾਂ ਛਿੱਲਣਾ, ਇਹ ਸਾਰੇ ਟਿੰਡਿਆਂ ਨੂੰ ਛਿੱਲ ਕੇ ਤੇ ਫਿਰ ਇਹਨਾਂ ਨੂੰ ਇੱਕ ਵਾਰੀ ਆਪਾਂ ਧੋ ਲਾਂਗੇ। ਜਦੋਂ ਕੋਈ ਵੀ ਸਬਜ਼ੀ ਤੁਸੀਂ ਬਾਜ਼ਾਰੋਂ ਲੈ ਕੇ ਆਣੇ ਨਾ, ਉਹਨੂੰ ਪਹਿਲਾਂ ਧੋਵੋ ਚੰਗੀ ਤਰ੍ਹਾਂ, ਕਿਉਂਕਿ ਮੰਡੀ ਵਿੱਚ ਐਦਾਂ ਹੀ ਰੱਖਿਆ ਹੁੰਦਾ, ਢੇਰੀਆਂ ਲਾਈਆਂ ਹੁੰਦੀਆਂ। ਇਹਨੂੰ ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਧੋਵੋ ਸਬਜ਼ੀ ਨੂੰ, ਉਸ ਤੋਂ ਬਾਅਦ ਇਹਨੂੰ ਛਿੱਲੋ, ਕੱਟੋ, ਜੋ ਵੀ ਕਰਨਾ, ਫਿਰ ਕੱਟ ਕੇ ਫਿਰ ਧੋਵੋ ਇਹਨੂੰ ਬਾਅਦ 'ਚ। ਤੇ ਕੋਸ਼ਿਸ਼ ਕਰਿਆ ਕਰੋ ਥੋੜ੍ਹਾ ਜਿਹਾ ਕੋਸਾ ਪਾਣੀ ਕਰਕੇ ਉਹ 'ਚ ਨਮਕ ਪਾ ਕੇ ਨਾ ਉਹਦੇ ਵਿੱਚ ਸਬਜ਼ੀ ਨੂੰ ਧੋ ਸਕੋ ਤਾਂ, ਕਿਉਂਕਿ ਜ਼ਿਆਦਾ ਟਾਈਮ ਤਾਂ ਨਹੀਂ ਲੱਗਦਾ ਹੈਗਾ, ਕਿਉਂਕਿ ਬਾਜ਼ਾਰ ਦੇ ਵਿੱਚੋਂ ਆਪਾਂ ਲਿਆਨੇ ਆ, ਮੰਡੀ ਦੇ ਵਿੱਚੋਂ ਲਿਆਨੇ ਆ, ਇੱਦਾਂ ਪਈਆਂ ਹੁੰਦੀਆਂ ਹੈ ਨਾ। ਤੇ ਜਿਹੜੀ ਆਪਣੇ ਘਰ ਲੱਗਦੀ ਆ ਉਹਦੀ ਅਲੱਗ ਗੱਲ ਹੁੰਦੀ ਆ, ਉਹ ਆਪਾਂ ਬਿਨਾਂ ਦਵਾਈ ਤੋਂ ਬਿਨਾਂ ਸਪਰੇਅ ਤੋਂ ਸਾਫ਼ ਸੁਥਰੀ ਹੁੰਦੀ ਆ। ਦੇਖੋ ਸਾਰੇ ਟੀਂਡੇ ਆਪਾਂ ਜਿਹੜੇ ਛਿੱਲ ਲਏ ਐ ਚੰਗੀ ਤਰ੍ਹਾਂ, ਛਿੱਲ ਕੇ ਫਿਰ ਧੋ ਲਏ ਆਪਾਂ। ਤੇ ਇੱਧਰ ਤੜਕਾ ਵੀ ਆਪਣਾ ਜਿਹੜਾ ਨਰਮ ਹੋ ਗਿਆ। ਪਹਿਲਾਂ ਮੈਂ ਇਸੇ ਕਰਕੇ ਜਿਹੜਾ ਤੜਕਾ ਰੱਖਿਆ ਸੀ ਤਾਂ ਕਿ ਜਦ ਤੱਕ ਆਪਾਂ ਟੀਂਡੇ ਛਿੱਲਣੇ ਆ ਉਦੋਂ ਤੱਕ ਆਪਣਾ ਤੜਕਾ ਜਿਹੜਾ ਆ ਉਹ ਨਰਮ ਹੋ ਜਾਊਗੇ, ਪਿਆਜ਼ ਟਮਾਟਰ ਜਿਹੜੇ। ਤੇ ਇਸ ਤਰ੍ਹਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਫੇਹ ਕੇ ਤੇ ਫਿਰ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਆ ਤੇ ਠੰਡਾ ਹੋ ਜਾਵੇ। ਜਦੋਂ ਤੱਕ ਆਪਾਂ ਟਿੰਡੇ ਕੱਟ ਕੇ ਤੇ ਉਹਨਾਂ ਨੂੰ ਆਪਾਂ ਫਰਾਈ ਕਰ ਲਾਂਗੇ, ਉਦੋਂ ਤੱਕ ਇਹ ਠੰਡਾ ਹੋ ਜਾਣਾ।
ਕਿਸੇ ਹਿਸਾਬ ਦੇ ਨਾਲ ਆਪਾਂ ਕੰਮ ਕਰੀਏ ਨਾ, ਕੰਮ ਫਟਾਫਟ ਹੋ ਜਾਂਦਾ ਆ। ਜੇ ਹੁਣ ਆਪਾਂ ਪਹਿਲਾਂ ਟਿੰਡਿਆਂ ਦੁਆਲੇ ਹੋ ਜਾਂਦੇ ਤੇ ਫਿਰ ਇਹਨੂੰ ਬਣਾਉਂਦੇ, ਫਿਰ ਇਹਨੂੰ ਠੰਡਾ ਕਰਦੇ, ਫਿਰ ਇਹਨੂੰ ਪੀਸਦੇ। ਤੇ ਪਹਿਲਾਂ ਆਪਾਂ ਜਿਹੜਾ ਆ ਤੜਕੇ ਨੂੰ ਰੱਖ ਦਿੱਤਾ, ਉਹ ਨਰਮ ਹੋ ਗਿਆ ਤੇ ਉਧਰੋਂ ਇਹ ਪੱਕੀ ਗਿਆ ਤੇ ਉਧਰ ਆਪਾਂ ਟੀਂਡੇ ਛਿੱਲ ਕੇ ਧੋ ਲਏ। ਠੀਕ ਆ ਜੀ, ਦੋਨੇ ਕੰਮ ਹੋ ਗਏ। ਹੁਣ ਆਪਾਂ ਤੇਲ ਨੂੰ ਸਾਈਡ ਤੇ ਕਰਕੇ ਨਾ, ਇੱਦਾਂ ਇੱਕ ਸਾਈਡ ਨੂੰ ਕਰ ਕਰਕੇ ਸਾਰੇ ਪਿਆਜ਼, ਟਮਾਟਰ, ਜਿੰਨਾ ਵੀ ਤੜਕਾ ਹੈਗਾ ਸਾਰਾ ਹੀ ਆਪਾਂ ਕੱਢ ਲੈਣਾ। ਇਸੇ ਤੇਲ ਦੇ ਵਿੱਚ ਆਪਾਂ ਟੀਂਡੇ ਕੱਟ ਕੇ ਫਰਾਈ ਕਰਨੇ ਆ ਤੇ ਇਸੇ ਤੇਲ ਦੇ ਵਿੱਚ ਹੀ ਆਪਾਂ ਤੜਕਾ ਲਾਉਣਾ ਹੈ। ਇੱਦਾਂ ਸਾਈਡ ਨੂੰ ਕੱਢ ਲਿਆ ਸਾਰੇ, ਦੇਖੋ ਤੇਲ ਬਚ ਗਿਆ। ਇਹਦੇ ਵਿੱਚ ਹੁਣ ਫੁੱਲ ਗੈਸ ਦੇ ਉੱਤੇ ਆਪਾਂ ਟਿੰਡਿਆਂ ਨੂੰ ਫਰਾਈ ਕਰਨਾ, ਮੀਡੀਅਮ ਸੇਕ ਤੇ ਨਹੀਂ ਕਰਨਾ। ਫੁੱਲ ਗੈਸ ਦੇ ਉੱਤੇ ਆਪਾਂ ਇਹਨਾਂ ਨੂੰ ਉਸੇ ਤੇਲ ਦੇ ਵਿੱਚ ਆਪਾਂ ਫਰਾਈ ਕਰਨਾ। ਦੇਖਿਓ ਤੇਲ ਜਿਹੜਾ ਬਾਅਦ ਵਿੱਚ ਉਹੀ ਫਿਰ ਬਚ ਜਾਣਾ ਹੈ ਤੇ ਜਦੋਂ ਟੀਂਡੇ ਫਰਾਈ ਹੋ ਗਏ, ਫਿਲਹਾਲ ਸਾਰਾ ਟਿੰਡਿਆਂ ਨੇ ਖਿੱਚ ਲਿਆ ਤੇਲ ਤੇ ਜਦੋਂ ਇਹਨਾਂ ਨੇ ਫਰਾਈ ਹੋ ਜਾਣਾ ਤੇਲ ਉਹੀ ਬਚ ਜਾਣਾ। ਫਿਰ ਬਾਅਦ 'ਚ ਆਪਾਂ ਨੂੰ ਚਾਹੀਦਾ ਵੀ ਨਹੀਂ ਬਹੁਤਾ ਤੇਲ। ਤੇ ਪਹਿਲਾਂ ਹੀ ਆਪਾਂ ਜਿਹੜਾ ਤੜਕਾ ਵੀ ਤਿਆਰ ਕਰ ਲਿਆ ਤੇ ਟੀਂਡੇ ਵੀ ਆਪਾਂ ਇੱਦਾਂ ਭੁੰਨ ਲੈਣੇ ਚੰਗੀ ਤਰ੍ਹਾਂ, ਇਹਨਾਂ ਨੂੰ ਲਾਲ ਕਰ ਲੈਣਾ ਆਪਾਂ ਟਿੰਡਿਆਂ ਨੂੰ ਤੇ ਬਹੁਤ ਹੀ ਸਵਾਦ ਇਹਦੀ ਸਬਜ਼ੀ ਬਣ ਕੇ ਤਿਆਰ ਹੋਣੀ ਆ। ਠੀਕ ਆ ਜੀ, ਦੇਖੋ ਟੀਂਡੇ ਜਿਹੜੇ ਆਪਣੇ ਆ ਲਾਲ ਹੋ ਗਏ ਆ, ਜਿੰਨੇ ਕੁ ਆਪਾਂ ਕਰਨੇ ਸੀ, ਬਹੁਤੇ ਵੀ ਨਹੀਂ ਕਾਲੇ ਕਰਨੇ ਹੈਗੇ ਤੇ ਫਰਾਈ ਹੋ ਗਏ ਆ ਇਹ। ਦੇਖੋ ਘਿਓ ਤੇਲ ਜਿਹੜਾ ਸੀ ਨਾ ਉਹ ਫਿਰ ਇਹਨਾਂ ਨੇ ਛੱਡ ਦਿੱਤਾ ਤੇ ਆਪਾਂ ਸਾਈਡ ਨੂੰ ਕਰ ਕਰਕੇ ਇਹਨਾਂ ਨੂੰ ਕੱਢ ਲੈਣਾ ਆ ਤੇ ਬਾਅਦ ਦੇ ਵਿੱਚ ਜਿਹੜਾ ਤੇਲ ਬਚਿਆ ਉਹਦੇ ਵਿੱਚ ਹੀ ਆਪਾਂ ਤੜਕਾ ਲਾਣਾ। ਜਿਹੜੇ ਆਪਾਂ ਪਿਆਜ਼ ਟਮਾਟਰ ਠੰਡੇ ਹੋਣ ਨੂੰ ਰੱਖੇ ਸੀ ਉਹਨਾਂ ਨੂੰ ਆਪਾਂ ਪੀਹ ਲੈਣਾ ਆ ਐਸੇ ਤਰ੍ਹਾਂ। ਠੀਕ ਆ, ਉਹ ਠੰਡੇ ਹੋ ਗਏ ਆ, ਜਿੰਨੀ ਦੇਰ 'ਚ ਆਪਣੇ ਟੀਂਡੇ ਫਰਾਈ ਹੋਏ ਆ ਉਨੀ ਦੇਰ 'ਚ ਉਹ ਠੰਡੇ ਹੋ ਗਏ ਤੇ ਉਹਨਾਂ ਨੂੰ ਆਪਾਂ ਇੱਦਾਂ ਹੀ ਪੀਹ ਲਿਆ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਣੇ ਹਿੰਗ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਉਣੇ, ਕਿਉਂਕਿ ਜੀਰਾ ਆਪਾਂ ਪਹਿਲਾਂ ਪਾਇਆ ਆ ਉੱਧਰ। ਇਹ ਹਿੰਗ ਪਾ ਦਿੱਤੀ ਆਪਾਂ। ਇਹ ਹਿੰਗ ਦੇ ਵਿੱਚ ਟੇਸਟ ਵੀ ਵਧੀਆ ਹੁੰਦਾ, ਵੈਸੇ ਵੀ ਗਰਮ ਹੁੰਦੀ ਇਹ। ਤੇ ਥੋੜ੍ਹਾ ਜਿਹਾ ਦੇਖੋ ਜੀਰਾ ਪਾਇਆ ਮੈਂ, ਕਿਉਂਕਿ ਜੀਰਾ ਆਪਾਂ ਪਹਿਲਾਂ ਜਦੋਂ ਪਹਿਲਾਂ ਪਾਇਆ ਨਾ ਸਾਬਤਾ, ਉਹਦੇ ਵਿੱਚ ਮੈਂ ਪਹਿਲੇ ਭੁੰਨ ਲਿਆ ਸੀ ਤੜਕੇ 'ਚ। ਤੇ ਹੁਣ ਇਹਦੇ ਵਿੱਚ ਪਾਤਾ ਅਦਰਕ ਲਸਣ ਦਾ ਪੇਸਟ। ਇਹਨਾਂ ਨੂੰ ਆਪਾਂ ਪਕਾਣੇ ਆ। ਤੇ ਜਿਹੜਾ ਆਪਾਂ ਪਿਆਜ਼ ਟਮਾਟਰ ਠੰਡੇ ਕੀਤੇ ਆ ਕੱਢ ਕੇ ਉਹ ਪੀਸ ਲਏ ਆ ਮੈਂ, ਪਹਿਲਾਂ ਇਹਨੂੰ ਭੁੰਨ ਲੈਂਦੇ ਆ, ਲਸਣ ਅਦਰਕ ਵੀ ਭੁੱਜ ਜਾਊਗਾ ਆਪਣਾ। ਤੇ ਫਿਰ ਆਪਾਂ ਕਿਉਂਕਿ ਆਪਾਂ ਪਹਿਲਾਂ ਉਹ ਜਦੋਂ ਆਪਾਂ ਪਿਆਜ਼ ਟਮਾਟਰ ਭੁੰਨੇ ਆ ਨਾ ਉਦੋਂ ਇਹ ਨਹੀਂ ਪਕਾਇਆ ਵਿੱਚ, ਇਸ ਕਰਕੇ ਆਪਾਂ ਇਹ ਪੇਸਟ ਪਹਿਲਾਂ ਪਕਾ ਲਿਆ। ਤੇ ਹੁਣ ਜਿਹੜਾ ਇਹ ਸਾਰਾ ਹੀ ਆਪਣਾ ਮਸਾਲਾ ਸੀ ਉਹਨੂੰ ਆਪਾਂ ਪੀਹ ਲਿਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਜਿਹੜਾ ਰਲਾਣੇ ਆ। ਤੇ ਫਿਰ ਇਹਦੇ ਵਿੱਚ ਇਸੇ ਜੱਗ ਦੇ ਵਿੱਚ ਪਾਣੀ ਪਾ ਕੇ ਜਿਹੜਾ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ ਇਹਦੇ ਵਿੱਚ। ਪਹਿਲਾਂ ਇਹਨੂੰ ਇੱਦਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਬਹੁਤ ਹੀ ਸਵਾਦ ਜਿਹੜੇ ਗਰੇਵੀ ਵਾਲੇ ਇੱਦਾਂ ਟੀਂਡੇ ਬਣਦੇ ਆ ਨਾ। ਦੇਗੀ ਲਾਲ ਮਿਰਚ ਪਾਤੀ, ਕੌੜੀ ਨਹੀਂ ਹੈਗੀ ਕਿਉਂਕਿ ਪਹਿਲਾਂ ਆਪਾਂ ਹਰੀਆਂ ਮਿਰਚਾਂ ਪਾ ਲਈਆਂ, ਹਲਦੀ ਪਾ ਲਈ ਆ ਸਬਜ਼ੀ ਦੇ ਹਿਸਾਬ ਦੇ ਨਾਲ, ਤੇ ਨਮਕ ਪਾ ਲੈਂਦੇ ਆ ਤੇ ਕਸੂਰੀ ਮੇਥੀ ਪਾ ਦਿੰਦੇ ਆ। ਬਸ ਇੰਨੇ ਕੁ ਮਸਾਲੇ ਆਪਾਂ ਇਹ 'ਚ ਪਾਉਣੇ ਆ। ਟੇਸਟ ਜਿੰਨੀ ਕੁ ਸਬਜ਼ੀ ਆ, ਟੇਸਟ ਆਪਣੇ ਦੇ ਹਿਸਾਬ ਦੇ ਨਾਲ, ਤੁਸੀਂ ਕਿੰਨਾ ਵੱਧ ਖਾਂਦੇ ਘੱਟ ਖਾਂਦੇ ਆ, ਉਸ ਹਿਸਾਬ ਦੇ ਨਾਲ ਤੁਸੀਂ ਨਮਕ ਮਿਰਚ ਜਿਹੜਾ ਐਡਜਸਟ ਕਰ ਸਕਦੇ ਆ।
ਠੀਕ ਆ ਜੀ, ਇਹਨੂੰ ਵੀ ਇੱਦਾਂ ਪਕਾ ਲੈਂਦੇ ਆ। ਫਿਰ ਉਸੇ ਕੱਪ ਦੇ ਵਿੱਚ ਜਿਹੜਾ ਮਿਕਸੀ ਵਾਲਾ ਜੱਗ ਆ ਨਾ, ਉਹ 'ਚ ਹੀ ਪਾਣੀ ਪਾ ਕੇ ਤੇ ਆਪਾਂ ਇਹਦੇ ਵਿੱਚ ਪਾਣੀ ਪਾ ਲੈਂਦੇ ਆ। ਪਾਣੀ ਪਾ ਕੇ ਇਹਨੂੰ ਫਿਰ ਰਿੰਨਣਾ ਆ ਆਪਾਂ ਚੰਗੀ ਤਰ੍ਹਾਂ, ਤਾਂ ਕਿ ਪਹਿਲੇ ਵੈਸੇ ਪੱਕਿਆ ਆ ਆਪਣਾ ਜਿਹੜਾ ਤੜਕਾ ਆ, ਮਸਾਲੇ ਪਾਏ ਆ ਆਪਾਂ ਵਿੱਚ, ਸਾਰਾ ਕੁਝ ਪੱਕ ਜਾਵੇ। ਤੇ ਜੱਗ ਦੇ ਵਿੱਚ ਆਪਾਂ ਪਾਣੀ ਪਾ ਕੇ ਜਿਹੜਾ ਪਾਤਾ। ਗ੍ਰੇਵੀ ਤੁਹਾਡੇ ਆਪਣੇ ਤੇ ਡਿਪੈਂਡ ਆ, ਤੁਸੀਂ ਕਿੰਨੀ ਕੁ ਬਣਾਉਣੀ ਚਾਹੁੰਦੇ ਆ। ਪਤਲੀ ਜੇ ਬਣਾਉਣੀ ਆ ਤਾਂ ਹੋਰ ਪਾਣੀ ਪਾ ਲਓ, ਥੋੜ੍ਹੀ ਬਣਾਉਣੀ ਆ ਗ੍ਰੇਵੀ ਤਾਂ ਇੰਨਾ ਕੁ ਪਾਣੀ ਬਹੁਤ ਆ। ਉਹ ਆਪਣੇ ਆਪਣੇ ਤੇ ਡਿਪੈਂਡ ਆ ਕਿ ਕਿੰਨੀ ਕੁ ਤੁਸੀਂ ਗ੍ਰੇਵੀ ਜਿਹੜੀ ਬਣਾਉਣੀ ਆ। ਇੱਕ ਵਾਰੀ ਬਣਾ ਕੇ ਇੱਦਾਂ ਬੱਚਿਆਂ ਨੂੰ ਖਿਲਾਉਂਗੇ ਨਾ ਤੇ ਕਦੀ ਵੀ ਨਾ ਨਹੀਂ ਕਰੂਗੇ ਸਬਜ਼ੀ ਖਾਣ ਨੂੰ, ਬਹੁਤ ਸਵਾਦ ਬਣਦੀ। ਦੇਖੋ ਗ੍ਰੇਵੀ ਆਪਣੀ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ ਆ, ਐਨ ਪੱਕ ਗਈ, ਬਹੁਤ ਸੋਹਣੀ ਮਹਿਕ ਆਉਂਦੀ ਇਹਦੇ ਵਿੱਚੋਂ। ਤੇ ਹੁਣ ਜਿਹੜੇ ਆਪਾਂ ਟੀਂਡੇ ਫਰਾਈ ਕਰਕੇ ਰੱਖੇ ਹੋ ਨਾ, ਉਹ ਪਾ ਦੇਣੇ ਆ। ਤੇ ਤੇਲ ਆਪਾਂ ਇੱਕੋ ਵਾਰੀ ਪਹਿਲਾਂ ਜਿਹੜਾ ਪਾਇਆ ਸੀ, ਬਸ ਉਹਦੇ ਵਿੱਚ ਹੀ ਆਪਾਂ ਸਾਰਾ ਹੀ ਸਬਜ਼ੀ ਤਿਆਰ ਕੀਤੀ ਆ, ਹੋਰ ਆਪਾਂ ਬਾਅਦ ਚ ਤੇਲ ਬਿਲਕੁਲ ਨਹੀਂ ਪਾਇਆ ਹੈਗਾ। ਤੇ ਉਹਦੇ ਵਿੱਚ ਹੀ ਆਪਾਂ ਪਹਿਲਾਂ ਤੜਕਾ ਫਰਾਈ ਕਰ ਲਿਆ, ਫਿਰ ਆਪਾਂ ਟੀਂਡੇ ਫਰਾਈ ਕਰ ਲਏ, ਬਾਅਦ ਚ ਉਹਦੇ ਵਿੱਚ ਜਿਹੜਾ ਬਚ ਗਿਆ ਉਹ 'ਚ ਤੜਕਾ ਲਾ ਦਿੱਤਾ। ਢੱਕ ਕੇ ਇਹਨੂੰ ਪਕਾ ਲੈਂਦੇ ਆ। ਤੇ ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸਪੋਰਟ ਜ਼ਰੂਰ ਕਰਿਆ ਕਰੋ। ਦੇਖੋ ਜੀ ਆਪਣੀ ਟਿੰਡਿਆਂ ਦੀ ਜਿਹੜੀ ਆ ਸਬਜ਼ੀ, Farai tinda ਬਣ ਕੇ ਆਪਣਾ ਕਿੰਨਾ ਸੋਹਣਾ ਤਿਆਰ ਹੋ ਗਿਆ। ਜੇ ਤੁਸੀਂ ਸੁੱਕੇ ਹੀ ਬਣਾਉਣੇ ਚਾਹੁੰਦੇ ਆ ਟੀਂਡੇ ਤਾਂ ਤੁਸੀਂ ਜਿੱਦਾਂ ਆਹ ਫਰਾਈ ਕੀਤੇ ਆ ਤੇ ਇਹਨਾਂ ਨੂੰ ਸੁੱਕਿਆਂ ਨੂੰ ਜਦੋਂ ਤੜਕਾ ਆਪਾਂ ਭੁੰਨ ਲਿਆ ਤੇ ਉਹਦੇ ਵਿੱਚ ਪਾਣੀ ਨਾ ਪਾਵੋ, ਟੀਂਡੇ ਰਲਾ ਦਿਓ ਤੇ ਰਲਾ ਕੇ ਬਸ ਭਾਫ ਦੇ ਨਾਲ ਹੀ ਬਣ ਜਾਂਦੇ। ਦੇਖੋ ਟੀਂਡੇ ਐਨ ਪੱਕ ਗਏ ਆਪਣੇ। ਤੇ ਹੁਣ ਇਹਦੇ ਵਿੱਚ ਗਰਮ ਮਸਾਲਾ ਬਿਲਕੁਲ ਥੋੜ੍ਹਾ ਜਿਹਾ ਆਪਾਂ ਪਾਉਣਾ ਆ, ਕਿਉਂਕਿ ਪਹਿਲਾਂ ਜਿਹੜੇ ਮਸਾਲੇ ਪਾਏ ਉਹ ਗਰਮ ਹੀ ਆ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਇਹ 'ਚ ਪਾ ਦਿੱਤਾ, ਪਾ ਕੇ ਰਲਾ ਦਿੱਤਾ ਆ। ਤੇ ਲਓ ਜੀ ਆਪਣੀ ਜਿਹੜੀ ਟਿੰਡਿਆਂ ਦੀ ਸਬਜ਼ੀ ਆ, ਫਰਾਈ ਟਿੰਡਿਆਂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਬਣਾਓ ਤੇ ਖਾਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਲਓ ਜੀ ਨੇੜੇ ਕਰਕੇ ਵੀ ਆਪਾਂ ਦਿਖਾ ਦਿੰਦੇ, ਬਹੁਤ ਹੀ ਸੋਹਣੀ ਟਿੰਡਿਆਂ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ, ਬੜੀ ਸੋਹਣੀ ਮਹਿਕ ਆਉਂਦੀ ਹੈ ਇਹਦੇ ਵਿੱਚੋਂ।